ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਤ baba Hazara Singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਸਰਵਣ ਕਰੀਏ ਜੀ। ਜੂਨ ਉੱਨੀ ਸੌ ਚੁਰਾਸੀ ਵਿੱਚ ਭਾਰਤੀ ਫੌਜ ਨੇ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਜ਼ਬਰਦਸਤ ਹਮਲਾ ਕਰ ਦਿੱਤਾ ਸੀ। ਇਹਦੀ ਪ੍ਰਤੀਕਰਮ ਵਜੋਂ ਲੋਕਾਂ ਦੀਆਂ ਸਰਦਾ ਸ਼ਰਧਾਲੂ ਭਾਵਨਾ ਉੱਤੇ ਕਾਬੂ ਪਾਉਣ ਅਤੇ ਹਰ ਸੰਭਵ ਭੜਕਾਹਟ ਤੋਂ ਨਿਯੰਤਰਣ ਰੱਖਣ ਲਈ ਪਿੰਡ ਵਿੱਚ ਵੀ ਭਾਰਤੀ ਫੌਜ ਲਗਾ ਦਿੱਤੀ ਗਈ। ਵਿਸ਼ੇਸ਼ ਕਰਕੇ ਪਾਕਿਸਤਾਨ ਦੀ ਹੱਦ ਨਾਲ ਲੱਗਦੇ ਸਰਹੱਦੀ ਪਿੰਡਾਂ ਵਿੱਚ ਫੌਜ ਦਾ ਤਗੜਾ ਪਹਿਰਾ ਸੀ ਅਤੇ ਹਰ ਆਏ ਗਏ ਵਿਅਕਤੀ ਦੀ ਪੁੱਛ ਪੜਤਾਲ ਅਤੇ ਪੜਚੋਲ ਕੀਤੀ ਜਾਂਦੀ ਸੀ। ਅੰਮ੍ਰਿਤਸਰ ਜ਼ਿਲ੍ਹੇ ਦੇ ਸਰਹੱਦੀ ਪਿੰਡ ਗੱਗੋ ਮਾਹਲ ਦੀ ਸੰਗਤ ਸੰਤ baba Hazara Singh ji ਕੋਲ ਆਏ ਅਤੇ ਉਹਨਾਂ ਨੇ ਸੰਤਾਂ ਜੀ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਪਿੰਡ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਹੈ ਅਤੇ ਉੱਥੇ ਜ਼ਰੂਰ ਚੱਲੋ ਜੀ। ਸੰਤ ਜੀ ਨੇ ਪਹਿਲੀ ਵੇਰਾਂ ਤਾਂ ਉਹਨਾਂ ਨੂੰ ਨਾਂਹ ਕਰ ਦਿੱਤੀ, ਪਰ ਸੰਗਤ ਦੀ ਪ੍ਰੇਮ ਅਤੇ ਸ਼ਰਧਾ ਵੇਖ ਕੇ ਸੰਗਤ ਦੇ ਵਾਰ-ਵਾਰ ਕਹਿਣ 'ਤੇ ਬਾਬਾ ਜੀ ਨੇ ਹਾਂ ਕਰ ਦਿੱਤੀ। ਅਗਲੇ ਦਿਨ ਸਵੇਰੇ ਨੌ ਕੁ ਵਜੇ ਦਾ ਸਮਾਂ ਸੀ। ਬਾਬਾ ਜੀ ਘੁੰਮਣੀ ਡੇਰੇ ਵਿਖੇ ਸਨ, ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਸਨ। ਇੰਨੇ ਨੂੰ ਅੱਠ ਦਸ ਸੰਗਤਾਂ ਹੋਰ ਆ ਗਈਆਂ। ਉਹਨਾਂ ਨੇ ਸੰਤਾਂ ਨੂੰ ਬੇਨਤੀ ਕੀਤੀ, ਬਾਬਾ ਜੀ ਟਰੱਕ ਲਿਆ ਹੈ ਜੀ, ਕਿਰਪਾ ਕਰੋ ਠੀਕ ਠਾਕ ਚੱਲੇ। ਟਰੱਕ ਲਿਆ ਹੈ, ਕਿੱਥੇ ਹੈ ਟਰੱਕ? ਬਾਬਾ ਜੀ ਨੇ ਪੁੱਛਿਆ। ਬਾਹਰ ਖੜ੍ਹਾ ਹੈ ਜੀ, ਸ਼ਰਧਾਲੂ ਨੇ ਉੱਤਰ ਦਿੱਤਾ। ਬਾਬਾ ਜੀ ਚੁੱਪ ਕਰ ਗਏ। ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੀ ਸਮਾਪਤੀ ਹੋਈ ਅਤੇ ਬਾਬਾ ਜੀ ਦੇ ਹੁਕਮ ਨਾਲ ਸੰਗਤ ਵੱਲੋਂ ਲਿਆਂਦਾ ਲੰਗਰ ਇੱਕ ਇੱਕ ਪ੍ਰਸ਼ਾਦਾ ਕਰਕੇ ਅਤੇ ਲੱਸੀ ਦਾ ਬਾਟਾ ਸਾਰੀ ਸੰਗਤ ਨੂੰ ਛਕਾਇਆ ਗਿਆ। ਟਰੱਕ ਵਾਲੇ ਸਰਦਾਰ ਕਿੱਥੇ ਹਨ ਭਾਈ? ਬਾਬਾ ਜੀ ਨੇ ਆਵਾਜ਼ ਦਿੱਤੀ। ਬਾਬਾ ਜੀ ਦੀ ਆਵਾਜ਼ ਸੁਣ ਕੇ ਲਾਗੇ ਬੈਠੇ ਸ਼ਰਧਾਲੂ ਉੱਚੀ ਆਵਾਜ਼ ਵਿੱਚ ਕਿਹਾ, ਜਿਨ੍ਹਾਂ ਨੇ ਟਰੱਕ ਲਿਆ ਹੈ, ਉਹ ਟਰੱਕ ਲੈ ਕੇ ਇੱਥੇ ਆਏ ਹਨ, ਉਹ ਕਿੱਥੇ ਹਨ? ਇੱਥੇ ਲਾਗੇ ਆਓ ਜੀ। ਟਰੱਕ ਵਾਲਾ ਸਰਦਾਰ ਬਾਬਾ ਜੀ ਦੇ ਲਾਗੇ ਆ ਕੇ ਹੱਥ ਜੋੜ ਕੇ ਬੈਠ ਗਿਆ। ਬਾਬਾ ਜੀ ਨੇ ਉਹਨੂੰ ਪੁੱਛਿਆ, ਕਿਉਂ ਭਾਈ, ਕਿਹੜੇ ਪਿੰਡੋਂ ਆਏ ਆ? ਸ਼ਰਧਾਲੂ ਨੇ ਮਜੀਠੇ ਲਾਗੇ ਆਪਣਾ ਪਿੰਡ ਦੱਸਿਆ। ਟਰੱਕ ਤੇਰਾ ਹੈ? ਬਾਬਾ ਜੀ ਨੇ ਪੁੱਛਿਆ। ਨਹੀਂ ਬਾਬਾ ਜੀ, ਤੁਹਾਡਾ ਹੀ ਹੈ ਜੀ, ਗੁਰੂ ਨਾਨਕ ਦਾ ਟਰੱਕ ਹੈ ਜੀ। ਸ਼ਰਧਾਲੂ ਨੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਉੱਤਰ ਦਿੱਤਾ। ਹੁਣ ਕਿੱਧਰ ਨੂੰ ਜਾਣ ਦੀ ਬਿੜਕ ਹੈ? ਬਾਬਾ ਜੀ ਨੇ ਪੁੱਛਿਆ। ਬਾਬਾ ਜੀ, ਜਿੱਧਰ ਆਖੋਗੇ ਉੱਧਰ ਹੀ ਚੱਲ ਪਾਵਾਂਗੇ ਜੀ, ਜਿਵੇਂ ਤੁਹਾਡਾ ਹੁਕਮ, ਸ਼ਰਧਾਲੂ ਨੇ ਉੱਤਰ ਦਿੱਤਾ। ਅੱਗੋਂ ਫਿਰ ਬਾਬਾ ਜੀ ਆਖਣ ਲੱਗੇ, ਚਲੋ ਫਿਰ ਗੱਗੋ ਮਾਹਲ ਚੱਲੀਏ। ਬਾਬਾ ਜੀ ਨੇ ਬਚਨ ਕੀਤਾ। ਬਹੁਤ ਸਾਰੀ ਸੰਗਤ ਟਰੱਕ ਵਿੱਚ ਚੜ੍ਹ ਗਈ ਅਤੇ ਬਾਬਾ ਜੀ ਦਾ ਮੰਜਾ ਟਰੱਕ ਵਿੱਚ ਹੀ ਰੱਖ ਦਿੱਤਾ ਗਿਆ। ਬਾਬਾ ਜੀ ਉਸ ਮੰਜੇ ਉੱਤੇ ਬੈਠ ਗਏ ਅਤੇ ਰਸਤੇ ਵਿੱਚੋਂ ਇੱਕ ਪੈਟਰੋਲ ਪੰਪ ਤੋਂ ਟਰੱਕ ਵਿੱਚ ਤੇਲ ਪਵਾਇਆ। ਬਾਬਾ ਜੀ ਨੇ ਜੇਬ ਵਿੱਚੋਂ ਕੱਢ ਕੇ ਕੁਝ ਰੁਪਈਏ ਟਰੱਕ ਵਾਲੇ ਨੂੰ ਦਿੱਤੇ। ਸਾਰਾ ਟਰੱਕ ਸੰਗਤ ਨਾਲ ਭਰ ਗਿਆ ਸੀ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਉੱਚੀ ਉੱਚੀ ਸੰਗਤ ਗੱਗੋਮਾਹਲ ਨੂੰ ਜਾ ਰਹੀ ਸੀ ਅਤੇ ਕੁਝ ਸ਼ਰਧਾਲੂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਦੇ ਉੱਚੀ ਉੱਚੀ ਨਾਅਰੇ ਲਾ ਰਹੇ ਸਨ।
ਅਜਨਾਲੇ ਦੇ ਨੇੜੇ ਮੁੱਖ ਸੜਕ 'ਤੇ ਫੌਜ ਦਾ ਤਗੜਾ ਪਹਿਰਾ ਸੀ। ਫੌਜੀ ਜਵਾਨਾਂ ਨੇ ਟਰੱਕ ਨੂੰ ਰੋਕ ਲਿਆ। ਸੰਗਤ ਤੇ ਉੱਚੀ ਉੱਚੀ ਸਤਿਨਾਮ ਵਾਹਿਗੁਰੂ ਦਾ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਫੌਜ ਨੇ ਸਾਰਿਆਂ ਨੂੰ ਸੜਕ 'ਤੇ ਉਤਾਰ ਲਿਆ ਤੇ ਇਕੱਲੇ ਇਕੱਲੇ ਨੂੰ ਪੈਦਲ ਤੋਰਿਆ। ਫੌਜ ਨੂੰ ਇਸ ਟਰੱਕ ਦੀ ਸੰਗਤ ਉੱਤੇ ਸ਼ਾਇਦ ਸ਼ੱਕ ਹੋ ਗਿਆ ਸੀ ਕਿ ਇੱਕ ਫੌਜੀ ਅਫਸਰ ਨੇ ਉੱਚੀ ਆਵਾਜ਼ ਵਿੱਚ ਕਿਹਾ, ਆਪ ਸਭ ਖਾਲਿਸਤਾਨ ਕੀ ਮੰਗ ਕਰ ਰਹੇ हैं और पाकिस्तान का ਬਾਰਡਰ ਪਾਰ ਕਰਨੇ ਕੇ लिए, ਪਾਕਿਸਤਾਨ ਜਾਣੇ ਕੇ लिए ਬਾਰਡਰ ਕੀ ਤਰਫ ਜਾ ਰਹੇ हैं। ਆਪ ਸਭ ਕੋ ਹਮ ਗ੍ਰਿਫਤਾਰ ਕਰ ਲੈਂਗੇ, ਹਾਥ ਖੜੇ ਕਰ ਲਓ। ਇੰਨੇ ਨੂੰ ਫੌਜ ਅਣਗਿਣਤ ਜਵਾਨਾਂ ਨੇ ਇਸ ਸਾਧ ਸੰਗਤ ਦੁਆਲੇ ਘੇਰਾ ਘੱਤ ਲਿਆ। ਫੌਜੀ ਅਫਸਰ ਨੇ ਕਿਹਾ, ਟਰੱਕ ਮੇ ਔਰ ਵੀ ਕੋਈ ਹੈ? ਸਾਰੇ ਚੁੱਪਚਾਪ ਬੈਠੇ ਰਹੇ, ਕਿਉਂਕਿ ਬਾਬਾ ਜੀ ਟਰੱਕ ਵਿੱਚ ਹੀ ਮੰਜੇ 'ਤੇ ਬੈਠੇ ਰਹੇ। ਬ੍ਰਹਮ ਗਿਆਨੀ ਬਾਬਾ ਜੀ ਟਰੱਕ ਵਿੱਚ ਮੰਜਾ ਸਾਹਿਬ 'ਤੇ ਬੈਠੇ ਨਿਰੰਕਾਲ ਨਾਲ ਸੁਰਤ ਟਿਕਾਈ ਬੈਠੇ ਸਨ। ਪਰ ਫੌਜੀ ਜਵਾਨ ਨੇ ਬਾਬਾ ਜੀ ਨੂੰ ਟਰੱਕ ਹੇਠਾਂ ਆਉਣ ਲਈ ਹੇਠਾਂ ਉਤਰਨ ਲਈ ਕਿਹਾ। ਬਾਬਾ ਜੀ ਚੁੱਪ ਰਹੇ, ਕੋਈ ਉੱਤਰ ਨਾ ਦਿੱਤਾ। ਇੰਨੇ ਨੂੰ ਵੱਡਾ ਅਫਸਰ ਆ ਗਿਆ। ਬਾਬਾ ਜੀ ਨੂੰ ਉਸ ਨੇ ਬੜੇ ਸਖਤ ਸ਼ਬਦਾਂ ਵਿੱਚ ਕਿਹਾ, ਉਹ ਟਰੱਕ ਤੋਂ ਹੇਠਾਂ ਆ ਜਾਣ। ਪਰ ਬਾਬਾ ਜੀ ਅਡੋਲ ਸ਼ਾਂਤ ਚੁੱਪ ਰਹੇ। ਉਹਦੀ ਕਿਸੇ ਵੀ ਗੱਲ ਦਾ ਨਾ ਤਾਂ ਬਾਬਾ ਜੀ ਨੇ ਉੱਤਰ ਦਿੱਤਾ ਅਤੇ ਨਾ ਹੀ ਟਰੱਕ ਤੋਂ ਹੇਠਾਂ ਉਤਰੇ। ਵੱਡੇ ਫੌਜੀ ਅਫਸਰ ਨੇ ਵਾਇਰਲੈਸ ਕੀਤੀ। ਪੰਜ ਕੁ ਮਿੰਟਾਂ ਵਿੱਚ ਉੱਥੇ ਫੌਜ ਦੀਆਂ ਹੋਰ ਚਾਰ ਪੰਜ ਗੱਡੀਆਂ ਆ ਗਈਆਂ। ਕਮਾਂਡਰ ਆ ਗਿਆ। ਇਲਾਕਾ ਛਾਉਣੀ ਵਿੱਚ ਬਦਲ ਗਿਆ। ਕਮਾਂਡਰ ਜੋ ਵੇਖਣ ਤੋਂ ਹਿੰਦੂ ਜੈਂਟਲਮੈਨ ਲੱਗਦਾ ਸੀ ਅਤੇ ਪੰਜਾਬੀ ਬੋਲਦਾ ਸੀ, ਉਸਨੇ ਪੁੱਛਿਆ, ਕਿਆ ਬਾਤ ਹੈ? ਫੌਜੀ ਕਮਾਂਡਰ ਨੇ ਖੁਦ ਟਰੱਕ ਵੱਲ ਝਾਤੀ ਕਮਾਂਡਰ ਨੇ ਖੁਦ ਟਰੱਕ ਵੱਲ ਝਾਤੀ ਮਾਰੀ ਅਤੇ ਬਾਬਾ ਜੀ ਟਰੱਕ ਵਿੱਚ ਬੈਠੇ ਸਨ। ਟਰੱਕ ਉੱਚਾ ਸੀ, ਉਹ ਥੱਲੇ ਮੇਜ਼ ਰੱਖ ਕੇ ਕਮਾਂਡਰ ਉੱਪਰ ਚੜ੍ਹ ਗਿਆ। ਟਰੱਕ ਵਿੱਚ ਵੇਖਿਆ, ਵੇਖਦਿਆਂ ਸਾਰ ਹੀ ਫੌਜੀ ਦੀਆਂ ਫੌਜੀ ਕਮਾਂਡਰ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਉਹ ਲ ਉਹ ਲਗਾਤਾਰ ਅੱਖਾਂ ਦੀ ਟਿਕਟਿਕੀ ਲਗਾ ਕੇ ਬਾਬਾ ਜੀ ਵੱਲ ਵੇਖ ਰਿਹਾ ਸੀ ਅਤੇ ਟਰੱਕ ਦੇ ਮੰਜੇ ਟਰੱਕ ਵਿੱਚ ਲੱਗੇ ਮੰਜੇ ਉੱਪਰ ਕੀ ਦੇਖਦਾ ਕਿ ਭਗਵਾਨ ਕ੍ਰਿਸ਼ਨ ਜੀ ਪ੍ਰਤੱਖ ਰੂਪ ਵਿੱਚ ਬੈਠੇ ਹੋਏ ਹਨ। ਫੌਜੀ ਕਮਾਂਡਰ ਨੇ ਆਪਣੇ ਬੂਟ ਉਤਾਰ ਲਏ, ਹੱਥੀਂ ਹੱਥ ਪਾਣੀ ਨਾਲ ਧੋਤੇ ਅਤੇ ਫਟਾਫਟ ਟਰੱਕ ਵਿੱਚ ਚੜ੍ਹ ਗਿਆ। ਭਗਵਾਨ ਕ੍ਰਿਸ਼ਨ ਜੀ ਦਾ ਤੇਜ ਪ੍ਰਤਾਪ ਵਾਲਾ ਚਿਹਰਾ ਉਸਨੇ ਵੇਖੇ, ਝੁੱਕ ਕੇ ਮੱਥਾ ਟੇਕਿਆ, ਫਿਰ ਅੱਖਾਂ ਖੋਲ੍ਹੀਆਂ, ਸਿਰ ਉੱਪਰ ਚੁੱਕਿਆ ਤਾਂ ਭਗਵਾਨ ਕ੍ਰਿਸ਼ਨ ਜੀ ਗਾਇਬ ਸਨ। ਅਤੇ ਫਿਰ ਉਸ ਨੂੰ ਸਾਦੇ ਜਿਹੇ ਬਾਣੇ ਵਿੱਚ ਬੈਠਾ ਇੱਕ ਬਜ਼ੁਰਗ ਨਜ਼ਰੀ ਪਿਆ, ਜਿਹਦੇ ਮੰਜੇ ਦੇ ਕੋਲ ਇੱਕ ਵੱਡੀ ਸਾਰੀ ਲੱਕੜ ਦੀ ਡਾਂਗ ਵੀ ਪਈ ਹੋਈ ਸੀ। ਇੱਧਰ ਫੌਜੀ ਜਵਾਨ ਰਾਈਫਲਾਂ ਅਤੇ ਸਟੇਨ ਗਨਾਂ ਨਾਲ ਲੈਸ ਤਿਆਰ ਬਰ ਤਿਆਰ ਖੜ੍ਹੇ ਸਨ ਕਿ ਆਪਣੇ ਕਮਾਂਡਰ ਦੇ ਹੁਕਮ ਦਾ ਇੰਤਜ਼ਾਰ ਕਰ ਰਹੇ ਸਨ।
ਤੇ ਇੱਧਰ ਸੜਕ ਉੱਤੇ ਬਾਬਾ ਜੀ ਦੇ ਨਾਲ ਆਈ ਸੰਗਤ ਲਾਈਨ ਵਿੱਚ ਖੜ੍ਹੀ ਸੀ, ਜਿਨ੍ਹਾਂ ਦੇ ਹੱਥ ਉੱਪਰ ਚੁੱਕੇ ਹੋਏ ਸਨ। ਆਪਣੇ ਕਮਾਂਡਰ ਅਫਸਰ ਨੂੰ ਟਰੱਕ ਵਿੱਚ ਚੜ੍ਹ ਕੇ ਬੜੇ ਦੇ ਸਤਿਕਾਰ ਦੇ ਨਾਲ ਮੱਥਾ ਟੇਕਦੇ ਹੋਏ ਸਾਰੀ ਫੌਜ ਨੇ ਵੇਖਿਆ। ਫੌਜ ਹੈਰਾਨ ਸੀ ਕਿ ਇਹ ਕੀ ਹੋ ਰਿਹਾ ਹੈ। ਕਿਸੇ ਦੀ ਸਮਝ ਵਿੱਚ ਕੁਝ ਨਹੀਂ ਸੀ ਆ ਰਿਹਾ। ਫੌਜੀ ਕਮਾਂਡਰ ਅਫਸਰ ਦੀਆਂ ਅੱਖਾਂ ਵਿੱਚੋਂ ਪ੍ਰੇਮ ਭਿੱਜੇ ਅੱਥਰੂ ਸਨ। ਉਹਦੇ ਚਿਹਰੇ 'ਤੇ ਇਲਾਹੀ ਨੂਰ ਆ ਗਿਆ। ਉਹ ਫਟਾਫਟ ਟਰੱਕ ਤੋਂ ਹੇਠ ਥੱਲੇ ਉਤਰਿਆ ਤੇ ਉੱਚੀ ਆਵਾਜ਼ ਵਿੱਚ ਕਿਹਾ, ਤਾਂ ਭਗਵਾਨ ਕ੍ਰਿਸ਼ਨ ਜੀ ਹਨ, ਕੋਈ ਵੀ ਫੌਜੀ ਜਵਾਨ ਇਨਕੋ ਮੰਦਾ ਮਤ ਬੋਲਣਾ। ਬਾਬਾ ਜੀ ਦੀ ਆਗਿਆ ਲੈ ਕੇ ਫੌਜੀ ਕਮਾਂਡਰ ਨੇ ਬੇਨਤੀ ਕਰਕੇ ਬਾਬਾ ਜੀ ਸਮੇਤ ਸਾਰੀ ਸੰਗਤ ਨੂੰ ਆਪਣੇ ਫੌਜੀ ਕੈਂਪ ਵਿੱਚ ਲੈ ਗਿਆ। ਸਭ ਦਾ ਆਦਰ ਸਤਿਕਾਰ ਕੀਤਾ, ਚਾਹ ਪਾਣੀ ਛਕਾਇਆ ਤੇ ਫਿਰ ਬਹੁਤ ਹੀ ਡੂੰਘੇ ਪਿਆਰ ਸਤਿਕਾਰ ਦੇ ਨਾਲ ਬਾਬਾ ਜੀ ਉਹਨਾਂ ਨੂੰ ਵਿਦਾ ਕੀਤਾ। ਸਾਰੀ ਸਮੇਤ ਗੱਗੋਮਾਹਲ ਪਹੁੰਚੀ। ਕੁਝ ਚਿਰ ਉੱਥੇ ਉਪਦੇਸ਼ ਦੱਸਣ ਉਪਰੰਤ ਫਿਰ ਸੰਤ ਜੀ ਘੁੰਮਣੀ ਆ ਗਏ ਤੇ ਉਹ ਫੌਜੀ ਕਮਾਂਡਰ ਪਰਿਵਾਰ ਸਮੇਤ ਘੁੰਮਣੀ ਬਾਬਾ ਜੀ ਦਾ ਪੱਕਾ ਸ਼ਰਧਾਲੂ ਬਣ ਗਿਆ ਤੇ ਮੂਰਤੀ ਪੂਜਾ ਛੱਡ ਕੇ ਗੁਰਬਾਣੀ ਪੜ੍ਹਨ ਲੱਗ ਗਿਆ ਤੇ ਉਹਦੇ ਨਾਲ ਰਹਿਣ ਵਾਲੇ ਹੋਰ ਵੀ ਬਹੁਤ ਸਾਰੇ ਫੌਜੀ ਜਵਾਨ ਘੁੰਮਣੀ ਆਉਣ ਲੱਗ ਪਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।